ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਮਿਸ਼ਰੋ, ਐਂ ਕਰੀਂ।
ਹਾਂ।
ਜਾ ਕੇ ਤੇ ਮੁੜਨ ਦੀ ਕਰੀਂ।
ਹਾਂ।
ਕਿਉਂ ਤੈਨੂੰ ਪਤਾ ਜਵਾਕ ਕਰਦੇ ਆ ਰਿਆੜ।
ਸਹੀ ਹੈ।
ਸਕੂਲੇ ਨਹੀਂ ਜਾਣਾ ਉਹਨਾਂ ਨੇ।
ਹਾਂ।
ਆ ਗਈ ਸਮਝ?
ਹਾਂ।
ਤੇ ਤੂੰ ਜਾ ਕੇ ਸਵੇਰੇ ਪਹਿਲੀ ਬੱਸ ਮੁੜਨ ਦੀ ਕਰੀਂ।
ਹਾਂ। ਠੀਕ ਹੈ।
ਠੀਕ ਹੈ?
ਹਾਂ।
ਇੱਧਰ ਦੀ ਤਾਂ ਕੋਈ ਸਾਧਨ ਆਉਂਦਾ ਨਹੀਂ।
ਹਾਂ।
ਇੱਧਰ ਦੀ ਜਾਣਾ ਵੀ ਸੌਖਾ ਹੈ, ਰੋਡਵੇਜ ਬੱਸ ਹੈ।
ਹਾਂ, ਠੀਕ ਹੈ।
ਠੀਕ ਹੈ, ਨਾਲੇ ਆਧਾਰ ਕਾਰਡ ਤੇ ਤੇਰਾ ਕਿਰਾਇਆ ਨਹੀਂ ਲੱਗਣਾ, 2 ਰੁਪਏ ਬਚ ਜਾਣਗੇ।
ਠੀਕ ਹੈ ਬਾਈ।
ਠੀਕ ਹੈ।
ਓ ਮੇਰੀ ਧੀ ਰਾਣੀ, ਜਲਦੀ ਆ ਜੀਂ ਵਾਪਸ, ਚੰਗਾ?
ਠੀਕ ਹੈ।
ਪੁੱਤ ਬਣ ਕੇ।
ਠੀਕ ਹੈ।
ਬੁੱਢੇ ਬੰਦੇ ਆ, ਰੋਟੀਆਂ ਨਹੀਂ ਪਕਾਈਆਂ
ਰੋਟੀ ਪਾਣੀ ਨਹੀਂ ਹੋਣਾ।
ਠੀਕ ਹੈ।
ਤਾਂ ਕਰਕੇ ਕਹਿੰਦੇ ਆ।
ਠੀਕ ਹੈ।
ਤੇ ਕਾਕੂ ਦਾ ਕੋਈ ਨਹੀਂ, ਦਿਲ ਤੇ ਹੌਸਲਾ ਰੱਖੀਂ, ਕੁਛ ਨਹੀਂ ਹੁੰਦਾ, ਸੱਟਾਂ ਫੱਟਾਂ ਤਾਂ ਜ਼ਬਾਨਾਂ ਦੇ ਵੱਜਦੀਆਂ, ਚੰਗਾ?
ਬੱਸ ਟੱਕਰੀ ਨਹੀਂ ਤੈਨੂੰ ਰਾਹ ਚ ਉੱਥੇ?
ਬੱਸ ਟੱਪ ਗਈ, ਪੁੱਛਿਆ ਸੀ ਮੈਂ ਲਾਡੀ ਨੂੰ।
ਹਾਂ।
ਕਹਿੰਦਾ ਬੱਸ ਟੱਪ ਗਈ।
ਅੱਛਾ।
ਕਹਿੰਦੇ ਇੱਧਰੋਂ ਜਾਂਦੀ ਹੈ ਭੀਟੀ ਵਾਲੇ ਤੋਂ।
ਅੱਛਾ।
ਕੰਦੂ ਖੇੜਾ, ਲੁਹਾਰਾ, ਘੁਮਿਆਰਾ, ਮਿੱਡੂ ਖੇੜਾ।
ਫੇਰ
ਕੀ ਹਾਲ ਆ ਬਾਪੂ?
ਵਧੀਆ, ਵਧੀਆ ਸਾਡਾ।
ਬੇੜੀ ਉਰਲੇ ਪਾਰ ਆ ਕਿ ਪਰਲੇ ਪਾਰ ਆ?
ਹੋਰ ਮੁਕੰਦ, ਕੀ ਹਾਲ ਆ?
ਵਧੀਆ ਤੇ ਬਈ।
ਅੱਛਾ, ਅੱਛਾ, ਮੁਕੰਦ ਦੇ ਆਪਣੇ ਆ ਕੇ।
ਹੋਰ ਮੁਕੰਦ ਹੀ ਆ।
ਉਹ ਠੀਕ ਠਾਕ ਆ। ਤੇਰੀ ਗੁੱਡੋ ਨੂੰਹ ਰਾਣੀ ਨਾ।
ਅੱਛਾ।
ਮੇਰੇ ਸਾਲੇ ਦਾ ਐਕਸੀਡੈਂਟ ਹੋ ਗਿਆ ਉਧਰ।
ਅੱਛਾ।
ਤੇ ਗੁੱਡੋ ਰਾਣੀ ਨੂੰ ਟਪਾਉਣਾ ਇੱਧਰੋਂ, ਕਹਿੰਦੇ ਲਾਡੀ ਬੱਸ ਟੱਪ ਗਈ।
ਨਾ ਕੋਈ ਗੱਲ ਨਹੀਂ ਯਾਰ।
ਹੈਂ?
ਟਪਾ ਦਿੰਦੇ ਆ, ਬੜੀ ਗੱਲ ਹੈ।
ਕਿੱਧਰ ਦੀ ਉਤਰਨਾ ਪਊ ਬਾਪੂ?
ਉਰੋਂ ਉੱਤਰ ਜਾ, ਜਾ ਪੌੜੀਆਂ ਲੱਗੀਆਂ।
ਅੱਛਾ, ਆ ਰਿਹਾ, ਆ ਰਿਹਾ ਗੁੱਡੋ, ਆਇਆ।
ਇੱਥੋਂ ਸਿੱਧੀ ਆਪਣੇ ਬੇੜੀ ਟਪਾ ਦਿੰਦਾ ਮੈਂ।
ਅੱਛਾ, ਚੱਲ ਆਇਆ, ਆਇਆ।
ਮੇਰੀ ਡਿਊਟੀ ਹੈ ਬੇੜੀ ਤੇ।
ਅੱਛਾ, ਸਰਕਾਰੀ ਲੱਗ ਗਿਆ?
ਹੋਰ ਨੌਕਰੀ ਹੈ ਮੇਰੀ, 5 ਰੁਪਏ ਲੈਣਾ ਬਈ ਇੱਕ ਸਵਾਰੀ ਦੇ।
ਅੱਛਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪੰਜ ਦੇ ਕੋਈ ਗੱਲ ਨਹੀਂ ਬਾਪੂ।
ਉਹ ਖੜ ਜਾ ਯਾਰ, ਖਾ ਲਿਓ ਬਹੁਤ।
ਧਿਆਨ ਨਾਲ ਫੜ ਕੇ ਰੱਖਿਓ, ਕਿਤੇ ਭਾਵੇਂ ਤੇ ਨਾਲੀ ਚ ਡਿੱਗ ਪਏ।
ਕਣੀਆਂ ਆਈਆਂ ਪੈ ਗਈਆਂ, ਟੈਨਸ਼ਨ ਜੀ ਹੋ ਰਹੀ ਹੈ।
ਤੇ ਚੀਕਣੀ ਮਿੱਟੀ ਆ, ਕਿਤੇ ਊਂ ਨਾ ਹੋਵੇ ਕਿਤੇ ਸਾਲੇ ਦੇ ਮਗਰੇ ਤੂੰ ਬੈੱਡ ਰੈਸਟ ਕਰਨ ਬਹਿ ਜੀਂ। ਆਏ, ਆਏ, ਆਏ। ਆਇਆ, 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 ਦੇਖ ਤੈਨੂੰ ਬੇੜੀ ਵੀ ਦਿਖਾਊਂਗਾ।
ਸੁਣਾ ਜਾਂਦੀ ਬਈ।
ਓ ਹੋ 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 ਹੋ। ਮੈਂ ਕਹਾਂ ਉਤਰਨਾ ਹੀ ਖਾਸਾ ਔਖਾ, ਤੂੰ ਤਾਂ ਮੈਨੂੰ ਲੱਗਦਾ ਮੁਕੰਦ ਪੂਰਾ ਮਿਹਰਬਾਨ ਇਸ ਕੰਮ ਦਾ।
ਡੇਲੀ ਦਾ ਕੰਮ ਹੈ ਬਈ ਆਪਣਾ, ਡੇਲੀ ਦਾ।
ਓਹੋ, ਇੰਨੇ ਉੱਤੇ ਖਤਾਨ ਭੈਣ ਚੋਦ, ਜਗ੍ਹਾ ਤਾਂ ਦੇਖ ਕਿੰਨੀ ਆ।
ਇਹ ਤਾਂ ਬਈ ਪੌੜੀਆਂ ਬਣਾਈਆਂ ਮੈਂ ਕਹੀ ਨਾਲ, ਆ ਜਾ, ਆ ਜਾ।
ਓ ਚੱਲ, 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 ਚੱਲ। ਦੇਖੀਂ ਗੁੱਡੇ, ਡਿੱਗ ਨਾ ਪਈਂ।
ਨਾ, ਮੈਂ ਨਹੀਂ ਡਿੱਗਦੀ ਵੇ।
ਹਾਂ, ਡਿੱਗ ਨਾ ਪਈਂ, ਦੇਖੀਂ।
ਨਾ, ਮੈਂ ਨਹੀਂ ਡਿੱਗਦੀ।
ਇਹ ਭਲਾ ਕਿਹੜੀ ਆਪਣੇ ਤੇਰੀ ਘਰ ਦੀ?
ਹਾਂ, ਮਿਸ਼ਰੋ ਹੈ ਮੇਰੇ ਲਈ।
ਅੱਛਾ, ਕੋਰਟ ਮੈਰਿਜ ਕਰਾ ਲਿਆ?
ਉਹ ਕੋਰਟ ਮੈਰਿਜ ਕਰਾਈ ਤੋਂ ਵਾਹਵਾ ਟਾਈਮ ਹੈਗਾ, ਦੋ ਜਵਾਕ ਹੈ।
ਅੱਛਾ, ਜਵਾਕ ਵੀ ਨੇ।
ਉਹ ਦੋ ਆਹ, ਧਿਆਨ ਨਾਲ ਮਿਸ਼ਰੋ ਨਹੀਂ ਦੇਖੀ ਕਿਤੇ ਕੀੜਾ ਪਤੰਗਾ।
ਹੋਰ ਆ ਜਾਓ। ਛੇਤੀ ਜੰਮ ਤੇ ਜਵਾਕ ਬਈ।
ਉਹ ਜੋੜੇ ਹੋ ਗਏ, ਮੈਨੂੰ ਕੀ ਪਤਾ ਸੀ।
ਦੋ ਜੰਮ ਤੇ।
ਹਾਂ, ਹਾਂ।
ਰੱਖਿਆ ਮੁਕੰਦ ਨੇ ਯਾਰ ਕੰਮ ਭੈਣ ਦੇ ਯਾਰ, ਕਮਰੇ ਚੋਂ ਬਾਹਰ ਹੀ ਨਹੀਂ ਨਿਕਲਦਾ ਸੀ।
ਉਹ ਜਵਾਨੀ।
ਬਾਈ ਤੇ ਪੈਰ ਕੰਮ ਨਹੀਂ ਕਰਦੇ।
ਉਹ ਮੇਰੇ ਨਾਲ ਸੱਟ ਵੱਜੀ, ਇੱਟ ਵੱਜੀ ਮੁਕੰਦ।
ਦਵਾਈ ਲੈ ਲੈ ਮੇਰੇ ਕੋਲੋਂ।
ਦਵਾਈ ਤਾਂ
ਦਵਾਈ ਨੂੰ ਆਖਿਆ ਸੀ ਕੁੜੀ ਚੋਦੇ ਨੂੰ ਅੱਕ ਉੱਕ ਕੁੱਟ ਕੇ ਬੰਨ੍ਹ ਲੈ।
ਦਵਾਈ ਤਾਂ ਲੈ ਲਈ ਮੁਕੰਦਾ।
ਆ ਗਿਆ ਫਿਰ।
ਐਈਆਂ ਗੱਲਾਂ ਨਾ ਕਰ, ਨੂੰਹ ਐ ਤੇਰੀ
ਨਾਲ ਆਪਣੀ। ਆ ਖੜੀ, ਆ ਜਾ, ਟਪਾ ਦਿੰਦਾ।
ਖੜੇ ਖੜੇ ਦੇਖ, ਦੇਖ, ਇਹ ਦੇਖੀ ਮੇਰੇ ਵਾਲੀ ਕਿਤੇ ਮੈਨੂੰ ਯਾਰ ਨਾਲੀ ਚ ਸਿੱਟੇਗਾ ਤੂੰ ਯਾਰ।
ਨਾ, ਨਾ।
ਮੈਨੂੰ ਲੱਗਦਾ ਅੱਜ ਸਾਨੂੰ ਸਾਰਿਆਂ ਦੇ ਕੰਡਾ ਕੱਢੇਗਾ ਤੂੰ।
ਨਾ, ਨਾ।
ਨਾ, ਨਾ ਕੀ, ਇੰਨਾ ਡੂੰਘਾ ਖਤਾਨ ਆ ਭੈਣ ਚੋਦ ਦੇ ਦਾ। ਤੇਰੀ ਭੈਣ ਨੂੰ, ਤੇਰੀ ਨੂੰ।
ਪੁੱਤ ਮੇਰਾ ਕੀ ਕਰੀ ਜਾਂਦਾ?
ਬਾਈ ਡਿੱਗ ਗਿਆ ਸੀ ਓਏ।
ਉਹ ਡਿੱਗ ਕੀ ਭੈਣ ਦੇ ਲੰਨ, ਖਤਾਨ ਹੀ ਬੜਾ ਵੱਡਾ ਓਏ।
ਬਾਇਆ ਬਈ, ਆ ਜਾ, ਬੋਟ ਤੇ ਹੱਥ ਪਾ ਲੈ।
ਮਿਸ਼ਰੋ, ਮਿਸ਼ਰੋ ਨੂੰ ਫੜ ਲੈ। ਮਿਸ਼ਰੋ ਨੂੰ ਫੜ ਲੈ।
ਪੈਰ ਤਾਂ ਤੇਰੇ ਬੁੜੇ ਦਾ।
ਚੱਲ, ਚੱਲ, ਵਿੱਚ ਵੜ, ਚੱਲ ਵਿੱਚ ਬਈ।
ਟੂਸੀ ਮਾਰ ਕੇ ਬਹਿ ਜਾ।
ਬਈ ਗੁੱਡੀ, ਬਹਿ ਜਾ ਬਈ।
ਟੂਸੀ ਜੀ ਮਾਰ ਲਈ ਕਦੇ ਭੁੰਨਣੇ ਵਿੱਚ ਨਾ ਡਿੱਗ।
ਟੂਸੀ ਮਾਰ ਕੇ ਬਹਿ ਜੀ। ਹਾਂ, ਫੱਟੇ ਤੇ ਬਹਿ ਜਾ।
ਮੁਕੰਦ ਮੇਰੇ ਛੱਡ ਆ ਤੂੰ, ਠੀਕ ਹੈ, ਮੈਂ ਇੱਥੇ ਬੈਠਾ ਯਾਰ।
ਆਇਆ, ਆਇਆ।
ਤੈਨੂੰ ਮਗਰਮੱਛ ਖਾ ਗਿਆ ਫੇਰ।
ਭੈਣ ਦੇਖ।
ਬੋਟ ਤੇ ਬਾਈ।
ਖੜ ਜਾ ਮੁਕੰਦ, ਮੈਨੂੰ ਚੜ੍ਹ ਜਾਣ ਦੇ।
ਆ ਰੱਸਾ ਫੜ ਲੈ। ਖੜ ਜਾ।
ਵਿੱਚ ਨਾ ਡਿੱਗ ਪਏ ਪ੍ਰਾਹੁਣਾ।
ਆਇਆ, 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 ਆਇਆ। ਆਇਆ, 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 ਆਇਆ।
ਮੈਂ ਤਾਂ ਬੈਠਦਾ ਹੀ ਰਹਿਣਾ। ਮੈਨੂੰ ਕੋਈ ਚੱਕਰ ਨਹੀਂ।
ਖੜ ਜਾ, ਗੱਠ ਖੋਲ ਲੈ ਯਾਰ।
ਮੈਨੂੰ ਲੱਗਦਾ ਊਂ ਨਾ ਭਾਈ ਹੋਇਆ ਸਿੱਟ ਦੇ ਕਿਤੇ ਓਏ।
ਨਾ, ਨਾ ਬਾਈ, ਡਰਾਈਵਰੀ ਬਾਹਲੀ ਪੱਕੀ ਆ।
ਹਾਏ, ਹਾਏ, ਹਾਏ।
ਕਿਹੜੀ ਡਰਾਈਵਰੀ? ਮੈਨੂੰ ਲੱਗਦਾ ਤੂੰ ਵੈਰੀ ਸਾਨੂੰ ਸਾਰੇ ਟੱਬਰ ਨੂੰ ਮਾਰੇਗਾ। ਮੈਨੂੰ ਤਾਂ ਲੱਗਦਾ ਉਹ ਨਾ ਹੋਵੇ ਕਦੇ ਵਿੱਚ ਵਿਚਾਲੇ ਪੰਜ ਮਰਵਾ ਦੀ।
ਨਾ, ਨਾ ਬਾਈ, ਆਰਾਮ ਨਾਲ ਚੱਲਾਂਗੇ।
ਮੇਰੀ ਤਾਂ ਮੰਮੀ ਹੈ ਨਹੀਂ।
ਓਏ ਇੱਧਰ ਆ ਜਾ।
ਉਹ ਗੱਠ ਪਈ।
ਇੱਧਰ ਆ ਜੀਤ।
ਬਰਾਬਰ ਤੇ ਵਜਨ ਰੱਖੋ ਬਾਈ।
ਜੀਤ, ਇੱਧਰ ਆ ਜਾ, ਇੱਥੇ ਬੈਠ ਜਾ ਚੰਗੀ ਤਰ੍ਹਾਂ।
ਵਜਨ ਬਰਾਬਰ ਤੇ ਬਾਈ।
ਓਏ ਡਰਾਈਵਰ ਵਾਲੀ ਥਾਂ, ਮੁਕੰਦ ਆਪੇ ਚਲਾਊ। ਬਹਿ ਜਾ ਇੱਥੇ।
ਬਰਾਬਰ ਤੇ ਵਜਨ ਹੈ।
ਹਾਂ।
ਅੱਛਾ, ਬਹਿ ਜਾ ਬੋਟ ਤੇ ਬਾਈ, ਹੱਥ ਪਾ ਲੈ।
ਹੱਥ ਪਾ ਲੈ ਗੁੱਡੀ।
ਚੱਕਰ ਆਉਂਦੇ ਆ। ਚੱਕਰ ਆਉਂਦੇ ਆ।
ਕੋਈ
ਕੋਈ ਨਹੀਂ, ਕੋਈ ਨਹੀਂ, ਐ ਡਰਦਾ ਕੋਈ ਸ਼ੇਰਾ ਰੋਜ਼ ਦਾ।
ਚੱਕਰ ਆਉਂਦੇ ਆ।
ਕੋਈ ਨਹੀਂ ਹੁੰਦਾ।
ਆਰਾਮ ਨਾਲ ਚੱਲਾਂਗੇ।
ਚੱਕਰ ਆਉਂਦੇ ਆ।
ਮੈਂ ਸੁਣਿਆ ਮਗਰਮੱਛ ਵੀ ਹੈਗੇ ਇਹਦੇ ਚ।
ਹੈਂ?
ਮੈਂ ਸੁਣਿਆ ਮਗਰਮੱਛ ਵੀ ਹੈ ਮੁਕੰਦ।
ਨਾ, ਨਾ, ਹੈ ਨਹੀਂ।
ਹੈ ਨਹੀਂ? ਮੈਂ ਸੁਣਿਆ ਤੂੰ ਮਗਰਮੱਛ ਫੜਿਆ ਸੀ ਟੁੱਬੀ ਮਾਰ ਕੇ।
ਨਾ, ਨਾ, ਮੈਂ ਨਹੀਂ, ਡਰ ਲੱਗਦਾ।
ਓਏ ਬਚ
ਕੀ ਹੋ ਗਿਆ? ਆਹਾ।
ਆ ਜਾ ਬੋਟ ਤੇ ਬਾਈ। ਹੱਥ ਪਾ ਜਾ ਗੁੱਡੀ।
ਉਹ ਪਹਿਲੀ ਸਾਲਾ ਹੱਥ ਚ ਨਾ ਫੜਾ।
ਨਾ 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 ਮਿਸ਼ਰੋ, ਐ ਤਾਂ ਜ਼ਬਾਨ ਵਾਲੀ ਐ।
ਜ਼ਬਾਨ ਤਾਂ ਤੇਰੀ ਹੈ।
ਨਹੀਂ ਨਹੀਂ ਨਹੀਂ, ਜ਼ਬਾਨ ਦੀ ਪੱਕੀ ਹੈ।
ਸਰੀਰ ਦੀ ਤਰਤਾ ਜਦੋਂ।
ਨਹੀਂ ਨਹੀਂ ਨਹੀਂ, ਇੰਨਾ ਚਿਰ ਹੋ ਗਿਆ ਮੇਰੇ ਨਾਲ ਕੋਰਟ ਮੈਰਿਜ ਕਰਾਈ ਨੂੰ, ਉਦੋਂ ਨਹੀਂ।
ਤੁਸੀਂ ਫਿਰ ਬਾਈ ਕਿੱਧਰ ਜਾਂਦੇ ਹੋ?
ਇਹਨੂੰ ਇੱਥੋਂ ਚੜਾਉਣਾ ਮੈਂ ਇਹਨੂੰ ਚਿੱਤੇ ਤੱਕ ਪਿਸਤੌਲ ਗੜ।
ਅੱਛਾ, ਪਾਰ ਹੀ ਲਗਾਉਣਾ ਹੈ?
ਪਾਰ ਲੰਘਾਉਣਾ।
ਇਹ ਕਾਂਡੇ ਤੇ ਲੱਗ ਵੀ ਆ ਬੱਲੇ ਬੱਲੇ।
ਆ ਆ ਜਾ ਆ ਜਾ ਮਿਸ਼ਰੋ।
ਖਟੌਨੀ ਕੇ ਬਾਰਾ ਬਾਈ ਇੱਧਰ।
ਆ ਉੱਥੇ ਲਾ ਦੇ ਨਾ ਸਟੈਂਡ ਤੇ।
ਖਟੌਨੀ ਤੇ ਖੜ ਜਾਓ, ਖੜ ਜਾਓ।
ਸਟੈਂਡ ਤੇ, ਸਟੈਂਡ ਤੇ।
ਬੈਠੇ ਰਹੋ ਜਾਂ ਸੱਟ ਨਾ ਖਾ ਲਿਓ।
ਦੇਖੀ ਕਿਤੇ ਭਾਂ ਦੇ ਨਾਲ ਸਾਰਾ ਟੱਬਰ ਹੀ ਨਾ ਛੱਡ ਦੀ।
ਨਾ ਨਾ, ਡਰਾਈਵਰ।
ਮੈਂ ਤਾਂ ਨਿੱਕੇ ਨਿੱਕੇ ਬਾਲ।
80 ਸਾਲ ਹੋ ਗਏ ਕਿਸ਼ਤੀ ਚਲਾਉਂਦੇ ਨੂੰ ਮੈਨੂੰ ਯਾਰ।
ਦੇਖੀ ਨਹੀਂ ਦੇਖੀ, ਭੁੰਨਣੀ ਡਿੱਗ ਨਾ ਪਈ।
ਬਹੁਤ ਚਲਾ ਜਾ ਉਹ ਕਾਬਲਾ ਜੱਗ ਜਾ ਓਏ, ਖੜਾ ਹੋ ਜਾ, ਆ ਜਾ ਉਹਨੂੰ ਫੜ।
ਥੋੜੀ।
ਓਏ ਓਏ,
ਆ ਮਜ਼ਾ ਹੀ ਪਿਆ ਵਾ ਜਮਾ ਕੋ ਖਵਾ ਕੇ ਕੰਜਰਾਂ ਨੂੰ ਭੁੱਖੀ ਦਾ
ਕੀ ਖਵਾ ਦੇ ਭੈਣ ਦੀ ਲੰਨ।
ਹੁਣ ਬਚਤ ਉਹ ਮਰ ਤਾਂ ਨਹੀਂ ਗਿਆ ਭੈਣ ਦੇ
ਬਚਾ।
ਆ
ਲੰਨਾ।
ਨਾ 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 ਨਾ।
ਹੁਣ ਵੀ ਮੈਂ ਤਾਂ ਇੱਧਰ ਨੂੰ ਵਾਪਸ ਕੋਈ ਸਵਾਰੀ ਲੈ ਕੇ ਜਾਊਂ।
ਤਾਂ ਤਾਂ ਚੜਾਇਆ ਹੀ ਅਸੀਂ ਇਹਨੂੰ।
ਨਾ ਕੋਈ ਨਾ, ਵਗ ਜਾਓ ਤੁਸੀਂ, ਮੈਂ ਤਾਂ ਉਰੀ ਬੈਠਾ ਰਹੂੰ।
ਚੜਾਇਆ ਤਾਂ ਪੁੱਤ ਇਹਨੂੰ ਛੱਡਿਆ ਜਾਂ ਛੱਡਿਆ ਪੁੱਤ, ਜਾਂ ਛੱਡਿਆ ਮੇਰੇ ਸ਼ੇਰ
ਹੈਂ?
ਗੰਢ ਪਾਤੀ ਬਈ ਕਿਸ਼ਤੀ 'ਚ ਮੈਂ ਤਾਂ।
ਜਾਂ ਛੱਡਿਆ ਸ਼ੇਰਾ।
ਆ ਖੁੰਡਾ ਫੜਿਆ ਭਾਈ।
ਸ਼ੇਰਾ ਛੱਡਿਆ ਨੋ ਬੜੀ।
ਖੁੰਡਾ।
ਪੈਸੇ ਆ ਕੇ ਦੇਣਾ ਚੰਗਾ।
ਪੈਸੇ ਆ ਕੇ ਬਈ 25 ਰੁਪਏ ਹੋ ਗਏ ਬਈ।
ਹਾਂ। 25 ਕਾਹਦੇ ਹੋ ਗਏ? ਕਮਾਲ ਕਰਦਾ ਤੇਰੀ ਯਾਰ।
ਲੈ 25 ਹੋ ਗਏ ਜਦੋਂ
ਤਿੰਨ ਜਣੇ ਆ, ਰੁਪਈਏ 25 ਮੰਗਦਾ ਤੂੰ, ਕਮਾਲ ਹੈ।
ਤਿੰਨ ਦੇ 25 ਬਣ ਗਏ ਬਈ।
5 ਰੁਪਈਏ ਗੱਲ ਕਰੀ ਐ, ਕਮਾਲ ਹੈ ਯਾਰ।
ਮੁਕੰਦ ਮੈਂ ਤਾਂ ਤੈਨੂੰ ਡਰਾਈਵਰ ਉਹ ਤਾਂ ਲੈਣ ਆਇਆ ਯਾਰੀ ਆਪਣੀ।
ਨਾ ਬਈ, ਯਾਰੀ ਕੋਈ ਨਹੀਂ, ਰੁਪਈਏ ਲੱਗਣਗੇ।
ਓਏ ਯਾਰ, ਮੈਂ ਤੈਨੂੰ ਕਿਹਾ ਤਾਂ ਸੀ, ਮੈਂ ਤਾਂ ਤੈਨੂੰ ਕਿਹਾ ਸੀ ਮੈਂ ਜਾਂਦਾ ਨਹੀਂ, ਤੂੰ ਹੀ ਕਿਹਾ ਵੀ ਆ ਜਾ ਆ ਜਾ।
ਮੈਨੂੰ ਕੀ ਪਤਾ ਐਡਾ ਕੰਜੂਸ ਬੰਦਾ ਹੈ ਯਾਰ।
ਜਾਂਦਾ ਹੈ।
ਆ ਯਾਰ ਜਦੋਂ ਰੁਪਈਏ ਸਾਰਾ ਤੂੰ ਲੈਣਾ ਯਾਰ, ਮੇਰੀ ਡਿਊਟੀ ਆ ਕਿਸ਼ਤੀ ਚਲਾਉਣ ਦੀ,
ਨਾਲੇ ਇਹ ਕਹਿੰਦਾ,
ਕਿ 5,
ਸਾਲਾ ਬਣਿਆ।
ਨਾਲੇ ਕਹਿੰਦਾ ਮੈਂ ਨੌਕਰੀ ਲੱਗਿਆ ਆਪਦੇ ਸਰਕਾਰ ਤੋਂ ਲੈਣਾ ਨੌਕਰੀ ਲੈਣਾ ਉਹਨਾਂ ਤੋਂ।
10, 15 ਰੁਪਈਏ ਬਣਦੇ ਆ, 25 ਕਾਹਦੇ ਬਣਦੇ ਆ?
ਮੈਂ ਤਾਂ ਬਈ ਜਿਹੜਾ ਟੱਪੂ ਉਹਨੇ ਤੋਂ ਲੈਣਾ ਰੁਪਈਏ, 18 ਸਾਲ ਹੋ ਗਏ ਮੈਨੂੰ ਕਿਸ਼ਤੀ ਚਲਾਉਂਦੇ ਨੂੰ।
ਤੇ ਨਾਲੇ ਕਹਿੰਦਾ ਸਰਕਾਰੀ ਨੌਕਰੀ ਲੱਗਿਆ ਤੂੰ।
ਤਿੰਨ
ਨੌਕਰੀ ਕਰੀ ਆ, ਮੈਂ ਤਾਂ ਆਹੀ ਆ ਵੀ ਕਿਸ਼ਤੀ ਆਪ ਦੀ ਪਾਈ ਆ ਇਹ।
ਤਿੰਨ ਜਣਿਆਂ ਦੇ 15 ਰੁਪਈਏ ਬਣਦੇ ਆ।
15 ਰੁਪਏ ਬਣਦੇ ਤੇਰੇ।
15 ਕਾਹਦੇ ਬਣਦੇ? ਇਹ ਕਹਿੰਦਾ ਪੇਟ 'ਚ ਯਾਰ ਬੱਚਾ ਯਾਰ, ਉਹਦੀ ਵੀ ਲਊ ਮੈਂ ਤਾਂ।
ਪੰਜ ਪੰਜ।
ਨੋ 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 ਨੋ, ਪੇਟ ਜੀ।
ਵਜਨ ਤਾਂ ਉਨਾ ਹੀ ਹੋ ਗਿਆ ਵਜਨ।
ਨਾ ਨਾ, 15 ਰੁਪਏ ਦੇਵਾਂਗੇ,
ਚੱਲ ਐਂ ਕਰ, ਮੈਂ ਤਾਂ 1 ਰੁਪਿਆ ਨਹੀਂ ਲੈਂਦਾ ਬਾਈ, ਮਿੱਠੀ ਦਵਾ ਦੇ ਲੈ।
ਨੋ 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 ਨੋ। ਹਾਂ। ਅੱਛਾ, ਮਿੱਠੀ ਦਵਾ ਲੈ, ਸਾਲਾ ਲੱਗਦਾ ਤੂੰ।
ਲੈ ਯਾਰ ਹੋਰ ਫਿਰ ਹੋਰ ਤਾਂ ਕੋਈ
ਮਿੱਠੀ ਦਵਾ ਦੇ।
ਜਾਂ ਸ਼ੇਰਾ ਛੱਡ ਇਹਦਾ ਕੱਖ ਭਰੀ ਜਾਂਦੇ ਤਾਂ ਜਾਂ ਛੱਡ।
ਯਾਰ ਬੁੜਾ ਲੱਠਾ ਚੌਵੀ ਝਾੜੀ ਵਾਲਾ।
ਪਰ ਫਿਰ ਐਂ ਕਰ, ਦੋਨਾਂ ਪਾਸੇ ਦੇ 25 ਲਊ।
ਆ ਜਾ ਆ ਜਾ ਮਿਸ਼ਰੋ।
ਇੱਧਰ ਨੂੰ ਚੜ੍ਹਨਾ, ਇੱਧਰ ਨੂੰ। ਬੋਚ ਕੇ ਚੜ੍ਹੀਂ, ਕਿਤੇ ਗੱਟਾ ਨਾ ਤੁੜਵਾ ਲਈਂ। ਤੂੰ ਤਾਂ ਜਾਨੀ ਆ ਪਹਿਲਾਂ ਪਾਉਂਦੀ, ਮੈਥੋਂ ਤਾਂ ਨਹੀਂ ਚੜ੍ਹਿਆ ਜਾਂਦਾ। ਆਇਆ ਆਇਆ ਬੱਸ ਨਾਲ। ਆ ਦੇਖ ਨੀ ਰੰਗ ਬਰੰਗ ਡੱਬ ਖੜੱਬੀਆਂ ਬੱਕਰੀਆਂ ਹੈਂ।
ਹਾਂ।
ਓਏ ਤੈਨੂੰ ਕਿਹਾ ਸੀ ਮਰ ਜਾਣਾ ਜੇ ਇੱਕ ਅੱਧੀ ਲੈ ਲਈਏ, ਤੂੰ ਕਿਹੜਾ ਮੰਨੀ ਆ, ਮੇਂਗਣਾ ਕੌਣ ਸੰਭਾਲੂ?
ਦੁੱਧ 2 ਕਿਲੋ ਦੇ।
ਕਮਾਈ ਆ, ਕਮਾਈ ਇਹਨਾਂ ਚ।
ਕਮਾਈ ਤਾਂ ਹੈਗੀ ਆ।
ਹੈਂ? ਹੋਇਆ ਦੇਖ ਤਾਂ ਸਹੀ, ਨਾ ਪੱਠਾ ਨਾ ਭਾੜਾ ਲੈ ਕੇ ਵਗ ਗਿਆ ਬੰਦਾ।
ਮੈਨੂੰ ਕੀ ਪਤਾ ਸੀ।
ਓ ਬਾਈ, ਠੀਕ ਹੋ?
ਠੀਕ ਹੈ ਬਾਈ।
ਆਲੂਪੁਰ ਨੂੰ ਜਾਣਾ ਸੀ, ਤੂੰ ਕੋਈ ਰਾਹ ਹੈਗਾ ਭਾਈ?
ਬਾਈ।
ਹਾਂ। ਐ ਨਹੀਂ ਜਾਣਾ ਪਊ।
ਐ ਆਲੂਪੁਰ ਨੂੰ ਜਾਣਾ ਪੈਣਾ ਹੈ।
ਜਾਣਾ ਪਊ। ਆ ਜਾ ਮਿਸ਼ਰੋ। ਥੋੜਾ ਜਿਹਾ ਪੈਰ ਪੱਟੀ ਆ, ਲੇਟ ਹੋ ਗਏ ਆਪਾਂ ਬਲਾਈ। ਬੱਸ ਦਾ ਵੀ ਕੋਈ ਪਤਾ ਨਹੀਂ ਭਾਈ ਚੋਦੇ ਜਾਊਗੀ ਕਿ ਨਾ। ਇੱਧਰ ਦੀ ਐਂ ਕਰਕੇ ਨਾ, ਆ ਵੱਟ ਪਾ ਕੇ ਉਹ ਰੋਡ ਦੀ ਨਾ ਸਾਹਮਣੇ, ਉੱਥੋਂ ਸਿੱਧੀ ਬੱਸ ਆਉਂਦੀ ਹੈ, ਚੰਗਾ?
ਹਾਂ। ਹਾਂ। ਠੀਕ ਹੈ।
ਆ ਜਾ ਤੈਨੂੰ ਲਾ। ਤੇ ਜਾ ਕੇ ਮੈਨੂੰ ਟੈਲੀਫੋਨ ਕਰ ਲਈਂ, ਚੰਗਾ?
ਕਰ ਲਾਂਗੇ, ਕਰ ਲਾਂਗੇ।
ਆ ਇੱਧਰ ਦੀ ਆ ਜਾ। ਆਧਾਰ ਕਾਰਡ ਹੈਗਾ ਨਾ ਤੇਰੇ ਕੋਲ?
ਹਾਂ, ਆਧਾਰ ਕਾਰਡ ਹੈ।
ਬੱਸ ਦਿਖਾ ਦੀਂ, ਫਿਰ ਨਹੀਂ ਲੈਂਦੇ ਤੇਰੀ ਉਹ ਟਿਕਟ।
ਠੀਕ ਹੈ।
ਚੰਗਾ, ਬਾਏ।
ਬਾਏ।
ਅੱਜ ਤਾਂ ਦੇਖ ਲਿਆ ਕਰ, ਮਰ ਜਾਣੀ ਹੈ।
Bye bye.
Bye, okay.
Bye.
Phone ਲਾ ਲਈਂ ਮੈਨੂੰ ਜਾ ਕੇ। ਮੈਨੂੰ ਨੀਂਦ ਨਹੀਂ ਆਉਣੀ ਸਾਰੀ ਰਾਤ। ਇਹ ਚੋਦਾ ਇਕੱਲੀ ਜਾਣੀ ਆ, ਕਿਤੇ ਉਹ ਨਾ ਹੋ ਜਾਏ ਧੀ ਦਾ ਲੰਨ, ਕੋਈ ਇੱਜ਼ਤ ਉੱਜ਼ਤ ਨਾ ਲੁੱਟ ਲੈ। ਚਲੋ ਰੱਬ ਰਾਖਾ ਗਾ ਫਿਰ। ਆਖਿਆ ਤਾਂ ਧਿਆਨ ਨਾਲ ਜਾਈਂ ਗੁੱਡ। ਓਏ ਹੱਤਿਆ ਜੀ, ਪਾਣੀ ਦਰਿਆ ਹੀ ਖਾਸਾ ਡੂੰਘਾ ਧੀ ਜਾਵੇ, ਮਰਵਾ ਨਾ ਦੇ। ਜਵਾਨੀ ਵੇਲੇ ਤਾਂ ਭੈਣ ਚੋਦ ਦੇ ਛੋਟੇ ਛੋਟੇ ਖਾਲੇ ਜਿਹੇ ਲੱਗਦੇ ਸੀ, ਪਤਾ ਨਹੀਂ ਬੁਢਾਪੇ ਵੇਲੇ ਭੈਣ ਚੋਦ ਦਾ ਦਰਿਆ ਜਿਹਾ ਲੱਗਣ ਲੱਗ ਗਿਆ। ਬੈਠਾ ਤਾਂ ਕਿਤੇ ਬੇੜੀ ਲੈ ਕੇ ਪਰਾਂ ਤਾਂ ਨਹੀਂ ਭੁੰਨਣਾ ਵਗ ਗਿਆ। ਬੈਠਾ ਤਾਂ ਉਹਨੂੰ ਪਤਾ ਵੀ ਪੈਸਾ ਇੱਕ ਨਹੀਂ ਦੇਣਾ ਇਹਨੇ। ਬੈਠਾ ਭਾਈ।
ਆ ਗਿਆ ਬਾਈ।
ਆ ਗਿਆ, ਆ ਗਿਆ।
ਆ ਗਿਆ, ਜੀਕੀ ਜਾਂਦਾ ਸੀ ਮੈਂ।
ਜੀਕੀ ਕੀ ਪੁੱਛਣਾ, ਬੱਸ ਚੜ੍ਹਾ ਕੇ ਆਉਣਾ ਪਿਆ।
ਲੱਤਾਂ ਹੀ ਆਕੜ ਗਿਆ ਬਈ, ਲੱਤਾਂ ਹੀ।
ਹੈਂ?
ਲੱਤਾਂ ਹੀ ਆਕੜ ਗਿਆ ਬੈਠੇ ਬੈਠੇ ਦੀਆਂ।
ਕੋਈ ਤਾਂ ਦੇਖੀ ਕਿ ਧੜੰਗ ਤਾਂ ਨਹੀਂ ਹੋ ਗਈ ਓਏ?
ਨਾ ਨਾ, ਫੀਮ ਦਾ ਕਾਕੜਾ ਖਾਨਾ ਮੈਂ।
ਹੁਣ ਇਹ ਕੀ ਕਹਿੰਦਾ ਜੀਤ?
ਹਾਂ?
ਇਹ ਕਹਿੰਦਾ ਮੈਂ ਤਾਂ ਛੱਡ ਜਾਊਂਗਾ, ਮੇਰਾ ਕਿਰਾਇਆ ਦਿਓ ਪਹਿਲਾਂ।
ਪਹਿਲਾਂ ਭਰਾਵਾ ਕਿਰਾਇਆ।
ਮੈਂ ਕਹਿੰਦਾ ਇਹਨੂੰ ਇੱਥੇ ਡਬੋ ਡਬੋ ਨਾ ਕੱਢੀ, ਇਹਨੂੰ ਜੀ ਕਿਰਾਇਆ।
ਹਾਲੇ ਡਬੋਈ ਦਾ ਲਾਸਟ ਮਿੰਟ ਹੋਈ ਆ ਕਿਸ਼ਤੀ ਮੈਨੂੰ ਯਾਰ।
ਦਾਜ ਚ ਮਿਲੀ ਤੈਨੂੰ?
ਅਲਾਟਮੈਂਟ ਬਈ ਸਰਕਾਰੂ।
ਪਰਲੇ ਪਾਰ ਲੈ ਚੱਲ, ਇਹਦੀ ਕੱਢਾਂਗੇ ਧਾਂਸ ਮਾਰ ਕੇ।
ਆਪ ਮੇਰੀ ਗੱਲ ਸੁਣ,
ਕਿਰਾਇਆ ਪਹਿਲਾਂ ਲਊ ਦੇਖ ਬਈ, ਫੇਰ ਟੱਪਣ ਦਊ ਮੈਂ ਤਾਂ।
ਕਿਰਾਇਆ ਯਾਰ ਅਸੀਂ ਨੰਗ ਬੰਦੇ ਯਾਰ, ਆਹ ਦੇਖ ਕਿਰਾਇਆ ਸਾਡੇ ਕੋਲ।
ਕਿਰਾਇਆ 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 ਦੇ ਦੇ ਆਪ ਦਾ ਲੈ ਜੀ।
ਆ ਲੈ ਯਾਰ ਤੇਰਾ ਕਿਰਾਇਆ।
ਟਾਈਮ ਵੀ ਹੋ ਗਏ।
30 ਤੇ 30 60 ਹੋ ਗਏ।
60 ਤਿੰਨ ਜਣੇ ਟੱਪੇ ਸੀ।
ਹਾਂ,
ਹਾਂ, ਬਸ ਪੂਰੇ ਆ।
ਆਪਣੇ ਤੇ ਠੱਗੀ ਮਾਰ ਗਿਆ ਜੀਤ।
ਨਾ ਨਾ, ਠੱਗੀ ਠੱਗੀ ਕਾਹਦੀ ਯਾਰ, ਕਿਰਾਇਆ ਹੀ ਇੰਨਾ ਚੱਲਦਾ ਬਈ।
ਵਾਧਾ ਘਾਟਾ ਅੱਗੇ ਕਰਾਂਗੇ ਆਪਾਂ, ਪਰਲੇ ਪਾਰ ਕਰਾ ਪਹੁੰਚਦੇ ਬਣ ਫਿਰ ਦੇਵਾਂਗੇ ਇਹਨੂੰ
ਜਿੱਥੇ ਮਰਜ਼ੀ ਵਗ ਜਾਓ ਤੁਸੀਂ, ਕਿਰਾਇਆ ਹੀ ਇੰਨਾ ਚੱਲਦਾ ਜਦੋਂ।
5 ਰੁਪਏ ਕਿਰਾਇਆ ਚੱਲਦਾ
ਕਿਰਾਇਆ। ਯਾਰ ਇਹ ਥੋੜਾ 15 ਤੇ 15 30 ਰੁਪਏ ਬਣਦੇ, 60 ਤੂੰ ਧੱਕਾ ਕਰਦਾ ਯਾਰ।
ਫਿਰ ਆਉਣ ਜਾਣ ਦਾ ਬਈ, ਆਉਣ ਜਾਣ
ਆਉਂਦਾ ਯਾਰ
5 ਰੁਪਏ ਕਿਰਾਇਆ ਚੱਲਦਾ ਤੇ 5 ਰੁਪਏ ਕਿਰਾਇਆ ਚੱਲਦਾ
ਦੋਨਾਂ ਪਾਸੇ ਟੱਪੇ ਹੋ ਯਾਰ।
15 ਨੂੰ 30 ਰੁਪਏ
ਗਾ ਕਦੀ ਵਾਰੀ ਦਾ।
ਬਈ ਵਜਨ ਡਬਲ ਸੀ ਤੁਹਾਡੇ ਤੇ, ਮੈਂ ਕਹਿ ਗਿਆ।
ਬਣਦੇ ਯਾਰ।
ਆ
ਚੱਲ
ਇਹਦੇ ਲੁੱਟ ਤੇ ਲੱਕ ਬੰਨ ਲਿਆ ਹਨਾ।
ਛੱਡੋ। ਆ ਲਓ, ਨਾ ਨਾ, ਕਿਰਾਇਆ ਇੰਨਾ ਬਈ।
ਚਲੋ ਕੋਈ ਨੀ, ਆਪਾਂ ਉੱਥੇ ਜਾ ਕੇ ਕਰਦੇ ਹਾਂ ਨਾ ਗੱਲ।
ਕਿਰਾਇਆ ਤਾਂ ਅਰੇ ਪਾਲੇ
ਹਾਂ, ਬਹਿ ਜਾਓ ਆਰਾਮ ਨਾਲ, ਬਹਿ ਜਾਓ ਆਰਾਮਦਾਰੀ ਨਾਲ।
ਆਮ ਜਾਈ ਤਾਂ ਹੁਣ ਬਵਾਂਗੇ, ਰੁਪਈਏ 60 ਦਿੱਤੇ ਐ।
ਹੈ ਫਿਰ ਐਂ ਦੇਖ ਤੂੰ ਸੁੱਖ ਵਾਲਾ ਵੀ ਕਾਰ ਵਾਂਗੂ ਜਾਂਦੀ ਹੈ।
ਉਹ ਜਾਂਦੀ ਤਾਂ ਕਾਰ ਵਾਂਗੂ ਆ, ਮੈਂ ਤੇਰੀ ਗੱਲ
ਪਿੱਛੇ ਚੱਕਦੇ ਰਾਹ ਚ ਗੋਤਾ ਆ ਜਾਂਦਾ, ਡੁੱਬ ਜਾਂਦੇ ਵੀ ਬੰਦਾ ਕੀ ਤੁਹਾਡੇ ਪਿੱਛੇ ਡੂੰਘੀ ਨਾਲੀ,
ਹੋਰ ਭਾਜੀ ਫੌਜੀ ਇਹਦੇ ਤੇ ਕੀ ਗੀਜ਼ਰ ਲੱਗਿਆ ਪੁੱਛ ਲਿਆ ਹੋਵੇ।
ਡੂੰਘੀ ਨਾਲੀ ਹੈ। ਇਹ ਤਾਂ ਬਈ ਮੈਨੂੰ ਕਿਰਾਇਆ ਘੱਟ ਜੁੜਦਾ, ਨਹੀਂ ਤਾਂ ਛੱਤ ਦੀ ਲਵਾ ਦਿੰਦੇ ਜਾਂ ਹੋਰ ਹੁਣ।
ਹਾਂ, ਓਹ ਪਾਣੀ ਨਾਲ ਤਾਂ ਭਰੀ ਪਈ ਭਾਈ ਜੀ, ਫੌਜੀ ਛਾਤਰੀ ਲਵਾਵੇਗਾ ਤੇ ਤੂੰ ਵੱਡਾ ਹੈਲੀਕਾਪਟਰ।
ਆ ਜਾ ਆ ਜਾ ਜੀਤ, ਬਹਿ ਜਾ।
ਕੀ ਬਾਇਆ ਜੇ ਠੱਗੀਆਂ ਤੇ ਲੱਕ ਬੰਨੀ ਫਿਰਦਾ ਹੈਂ।
ਉਹਦੇ ਨਾਲ ਗੱਲ, ਮੇਰੀ ਗੱਲ ਸੁਣ, ਬਾਲੇ ਪਾ ਲੈ ਜਾ, ਕੁੱਟਾਂਗੇ ਭੈਣ ਦੇ।
ਆਏ
ਇਹਦੀ ਕੱਢਣੀ ਪਊ ਫਾਟ ਐ ਤਾਂ ਨੀ ਇਹ ਲੋਟ ਆਉਂਦਾ, ਲੁੱਚੜ ਪੁਣੇ ਤੇ ਲੱਕ ਬੰਨਿਆ ਇਹਨੇ।
ਨਾ ਨਾ ਬਈ,
ਜਿਹੜੇ ਪੈਸੇ ਇਹਨੇ ਜੋੜੇ ਅੱਜ ਖੋ ਕੇ ਚੱਲਦੇ ਆ ਭੈਣ ਤੈਨੇ ਨੂੰ।
ਬਸ ਤੂੰ ਬਾਤ ਕਰੀ ਬੀਜੇ ਨੂੰ ਚਿੰਮਣ ਜੀ, ਠੀਕ ਹੈ।
ਉਹ ਮੈਨੂੰ ਫਰਕ ਲੈ ਲਓ ਆ ਰਾਮ ਜਾਗੀ।
ਚਲਾ ਆਪਦੀ ਗੱਡੀ।
ਆਪੇ ਚਲਾਊ, ਰੁਪਈਏ ਦਿੱਤੇ ਆ, ਆਪਾਂ ਕੀ ਚਲਾਉਣੇ ਆ ਹੈਂ।
ਅੱਜ ਜੋ ਯਾਰ ਬਾਹਰ ਮੰਨ ਗਈ। ਅੱਜ ਜੋ ਮੰਨ
ਹਾਂ, ਆਪਦੀ ਗੱਡੀ ਚਲਾਵੇ।
ਲੈ ਦੇਖ ਦੇਖ ਭਾਂਡੇ ਲੈ ਪੁੱਛੀ ਕਰਤੀ ਓਏ।
ਰਾਮਦਾਰੀ ਵਜਨ ਬਰਾਬਰ ਰੱਖੋ ਯਾਰ, ਇਹ ਮਜ਼ਾਕ ਦੀ ਗੱਲ ਹੈ ਕੋਈ?
ਆ ਬਹਿ ਗਿਆ, ਬਹਿ ਗਿਆ ਜੀਤ,
ਮਜ਼ਾਕ ਕਿਹੜਾ, ਤੂੰ ਤਾਂ ਭਾਈ ਜੇ ਲੱਤੇ ਚਾਟ ਕਰ ਦੇਗਾ ਸਾਡੀਆਂ।
ਮਗਰਮੱਛ ਰਹਿ ਜਾਣਗੇ, ਖਾ ਜਾਣਗੇ।
ਤੈਨੂੰ ਨੀ ਖਾਧਾ, ਸਾਰੀ ਉਮਰ ਹੋ ਗਈ ਬੇੜੀ ਚਲਾਉਂਦੇ ਨੂੰ।
ਓਏ ਮੈਨੂੰ ਲੱਗਦਾ ਯਾਰ ਇਹ ਕਿੱਥੇ ਤੇ ਲੱਕ ਬੰਨੇ।
ਤੇਰੇ ਸਾਂਢੂ ਲੱਗਦੇ ਉਹ।
ਨਾ ਨਾ ਵੀ ਡੁੱਬ ਗਿਆ, ਮੇਰੀ ਜ਼ਿੰਮੇਵਾਰੀ ਨਹੀਂ, ਮੈਂ ਤਾਂ ਕਾਗਜ਼ ਤੇ ਲਿਖਾਉਣਾ ਤੁਹਾਡੇ
ਜ਼ਿੰਮੇਵਾਰੀ ਕਿਉਂ ਨਹੀਂ, ਮੇਰਾ ਬਾਪੂ ਪੂਰਾ ਬਰਾਮਦ ਕਰਾ ਕੇ ਛੱਡੂ ਤੇਰੇ ਕੋਲ।
ਜਾਊਗਾ ਨਾ
ਦੇਖੋ ਭਾਈ ਤੋਂ ਦਾ ਕੀ ਹੋ ਗਿਆ?
ਦੌਰਾ ਤਾਂ ਨਹੀਂ ਪੈ ਗਿਆ ਸਾਲੇ।
ਦੌਰਾ ਭਾਂ ਦੇ ਲੈਣੇ ਤਾਰ ਚੜਾ ਤਾਂ ਬੰਦਾ ਮਾਰਤਾ ਮੇਰਾ ਤੂੰ।
ਹੌਲੀ ਹੌਲੀ ਆਰਾਮ ਨਾਲ ਬੈਠੇ ਰਹੋ। ਉਹ ਫਿਰ ਬਈ ਪੇਟੀ ਨਹੀਂ ਆਪਸੇ
ਹਾਂ, ਪੇਕੀ ਛੱਡ ਕੇ।
ਤੇਰੇ ਘਰ ਦੀ।
ਹਾਂ,
ਚਲੋ ਕੋਈ ਨਹੀਂ, ਜਾਣਾ ਹੀ ਹੈ।
ਉਹ ਮੇਰੇ ਨਾਲ ਛਾਲਾ ਸੀਗਾ ਇੱਕ ਅੱਡੀ ਕੁੱਟ, ਉਹ ਤੇ ਸੱਟ ਵੱਜ ਗਈ।
ਅੱਛਾ ਅੱਛਾ, ਆਂਦੇ ਤੇ ਆ ਗਈ ਬਈ, ਯਕਦਮ ਝਟਕਾ ਵੱਜੂ।
ਝਟਕਾ ਵੱਜੂ, ਕੋਈ ਚੱਕਰ ਨੀ।
ਕੋਈ ਗੱਲ ਨੀ।
ਮੈਂ ਤੈਨੂੰ ਇੱਕ ਗੱਲ ਕਹਿਤੀ, ਰੁਪਈਏ 60 ਲਏ ਤੇ 60 ਦੇ 120 ਲੈ ਕੇ ਛੱਡ ਗਏ ਇਹਦੇ ਕੋਲ ਹੈਂ।
ਹਾਂ ਇਹ ਹਾਂ, ਇਹਦੇ ਖੋਈਏ ਭੈਣ ਦੇ ਯਾਰ, ਬਾਲਾ
ਹਾਂ, ਇਹਨੇ ਲੱਕ ਬੰਨੇ ਲੁੱਟ ਤੇ ਹੈਂ।
ਠੱਗ ਬੰਦਾ ਪੂਰਾ, ਇਹਦਾ ਸਾਰੀ ਦੁਨੀਆ ਹੀ ਖਾ ਜੇ ਤਾਂ।
ਇਹ ਤਾਂ ਬੰਦਾ ਨਾ ਕੋਈ ਯਾਰ ਦੋਸਤ ਕੁਛ ਵੀ ਨਹੀਂ ਦੇਖਦਾ ਯਾਰ, ਸ਼ਰਮ ਹੀ ਨਹੀਂ ਹੈਗੀ ਬੰਦੇ ਨੂੰ।
ਹਾਂ ਨਾ ਨਾ, ਠੱਗ ਹੈ, ਠੱਗ ਸਿਰੇ ਦਾ।
ਲੈ ਬਈ ਲੈ ਲਓ।
ਚਲੋ।
ਲੈ ਤਾਂ ਅਸੀਂ ਜਾਵਾਂਗੇ।
ਲੈ ਲਓ ਬਈ 60 ਰੁਪਏ।
ਆਰਾਮ ਨਾਲ, ਆਰਾਮ ਨਾਲ, ਟੈਨਸ਼ਨ ਕਿਉਂ ਲੈਣਾ, ਤੈਨੂੰ ਦੱਸਦੇ ਕਰ। ਆਰਾਮ ਨਾਲ ਹੀ ਜਾਵਾਂਗੇ।
ਬੋਚ ਕੇ ਲੈ ਚੱਲੋ।
ਬੋਚ ਕੇ ਲੈ ਆਵਾਂਗੇ ਤੈਨੂੰ। ਇਸ ਤਰ੍ਹਾਂ ਰੱਸੀ ਜੀ ਬੰਨ੍ਹ ਕੇ ਆ।
ਉੱਥੇ ਚੱਲੋ।
ਉਧਰ ਕਿੱਧਰ ਜਾਣਾ ਸੀ?
ਚਲੋ ਚੰਗਾ ਬਾਈ ਫਿਰ।
ਨਾ ਨਾ, ਆਏ ਗੱਲ।
ਕੋਈ ਹੋਰ ਆ ਜਾਂਦਾ ਜਾਂ ਜਾਣ ਵਾਲਾ।
ਆਇਆ, ਆਇਆ, ਕੁਛ ਸੁਣਾ। ਉਹ ਤੂੰ ਆ ਤਾਂ ਜਾ, ਕੋਈ ਜਾਣ।
ਆਏ ਉੱਤੇ ਚੱਲਦੇ ਆ, ਗੱਲਬਾਤ।
ਕਾਹਦੀ ਗੱਲ ਆ?
ਹੋਰ ਦੱਸ, ਠੀਕ ਹੈ?
ਵਧੀਆ।
ਕਹਿੰਦਾ ਕੀ, ਤੇਰੇ ਘਰ ਵਾਲੇ ਦਾ ਕੀ ਬਣਿਆ?
ਕੀ ਬਣਨਾ ਯਾਰ?
ਯਾਰ ਮੈਨੂੰ ਗੱਠ ਦੇ।
ਛੱਡ ਕੇ ਆਇਆ ਉਹਨੂੰ, ਪੇਕਿਆਂ ਤੇ ਜਾਣਾ ਸੀ।
ਉਹ ਮੁਕੰਦ ਦੇ ਘਰ ਵਾਲੇ।
ਉਹ
ਚੱਲ।
ਹੋਰ ਮੈਂ ਗੱਠ ਦੇ ਲੈ।
ਗੱਠ ਤਾਂ ਤੂੰ ਦੇ ਲੈ, ਤੂੰ ਤਾਂ ਆਇਓ ਤਾਂ ਹੁਣ ਦੇ ਕਰ ਮੈਂ ਦੇਣਾ ਮਤੀਰੇ।
ਚੱਲ ਉੱਪਰ ਚੱਲ ਵਾ ਤੇਰਾ।
ਤਾਂ ਚੱਲ ਚੱਲੋ, ਕੋਈ ਹੋਰ ਆ ਜਾਂਦਾ। ਕੀ ਪੱਕੀ ਹੈ?
ਡਿਊਟੀ ਤਾਂ ਤੇਰੀ ਕਿਹੜੀ ਪੱਕੀ ਹੈ, ਜਿਹੜੇ ਤੂੰ ਆਹ ਲੁੱਚ ਪੁਣੇ ਕਰਦਾ ਨਾ ਇਹ ਤੇ।
ਬਾਹਰ ਲੈ ਲਓ।
ਯਾਰ ਤੂੰ ਜਿੱਥੇ ਰੁਪਈਏ ਤਾਂ ਸਾਡੇ
ਠੱਗ ਬੰਦਾ ਤੂੰ ਸਿਰੇ ਦਾ ਯਾਰ।
ਨਾ ਨਾ।
30 ਤੇ ਰੁਪਈਏ ਤੂੰ 60 ਲਏ ਯਾਰ।
ਠੱਗ ਬੰਦਾ ਸਿਰੇ ਦਾ ਇਹ।
ਕਾਹਦੇ 60?
60, 15 ਤੇ 15 30 ਬਣਦੇ ਆ।
30 ਦਿੱਤੇ ਆ ਯਾਰ, 60 ਕਦੋਂ ਦਿੱਤੇ?
60 ਦਿੱਤੇ ਯਾਰ, ਕਰਮ ਕੰਦਾ ਉਹਦੇ ਸਾਹਮਣੇ ਤੈਨੂੰ 60 ਰੁਪਏ ਫੜਾਏ
60 ਵਿੱਚ ਕਮਾਲ ਕਰਦਾ।
60 ਰੁਪਏ ਕਾਹਦੇ ਦਿੱਤੇ?
ਆ।
30 ਦੋ ਪਾਸੇ ਟੱਪੇ ਹੋ, ਫਿਰ 60 ਬਣ ਗਏ।
ਇਹ ਐ ਕਿਵੇਂ ਦੋ ਪਾਸੇ ਟੱਪੇ ਹੋ ਯਾਰ?
5 ਰੁਪਏ ਸਵਾਰੀ ਕਿਹਾ ਇਹਨੇ ਪਹਿਲਾਂ, 5 ਰੁਪਏ।
5 ਰੁਪਏ ਸਵਾਰੀ ਕਿਹਾ, ਤੂੰ ਆਉਣ ਜਾਣ ਦੀ ਕਿਹਾ ਸੀ।
ਹਾਂ, ਆਉਣ ਜਾਣ ਦੀ ਨਹੀਂ ਬਈ, ਇੱਕ ਪਾਸੇ ਦੀ।
ਗੱਪ ਮਾਰਦਾ ਮਕਾਨ ਯਾਰ, ਬੰਦਾ ਸਿਰੇ ਦਾ ਯਾਰ, ਠੱਗ ਬੰਦਾ
ਦੇ ਗੱਪ ਮਾਰਦਾ, ਕਮਾਲ ਹੈ ਯਾਰ।
ਨਾ ਨਾ ਬਾਈ।
ਯਾਰ।
ਮੈਂ ਤੈਨੂੰ ਕੀ ਕਹਿਣਾ, ਆ ਇੱਥੇ ਡੱਬ ਚ ਲਈਏ ਢਾਹ, ਇਹਨੂੰ ਮਾਰ ਮਾਰ ਕੇ ਮੈਂ ਦਗੋਲਾ ਨਾ ਕਰਦੀ ਓਏ।
ਹਾਂ। ਨਾ ਨਾ ਬਈ, ਆਪਣੀ ਡਿਊਟੀ ਹੈ ਇਹ।
ਡਿਊਟੀ ਕੀ ਹੈ? ਡਿਊਟੀ ਛਿੰਛਾ ਡਿਊਟੀ ਹੈ ਯਾਰ, ਤੂੰ ਲੁੱਟੇ ਤੇ ਲੱਕ ਬੰਨੇਗਾ ਯਾਰ।
ਮੈਂ ਤਾਂ ਇੱਥੇ ਬੈਠਾ ਵੀ ਕੋਈ ਬੰਦਾ ਆ ਜਾਂਦਾ।
ਮੈਂ ਕੀ ਕਹਿਣਾ ਮੱਗਰਾ?
ਓਏ ਕਹੇ ਫੜ ਨੀ।
ਚੰਗਾ ਬਈ, ਜਾਓ।
ਫੜ ਕੁਛ ਨੀ।
ਪੱਕੀ ਗੱਲ?
ਪੱਕੀ ਗੱਲ, ਖੋ ਇਹਨੂੰ।
ਆ ਖੁੰਡੇ ਜੇ ਸਾਈਡ ਤੇ ਰੱਖ ਫਿਰ।
ਨਹੀਂ, ਖੁੰਡਿਆਂ ਨਾਲ ਹੀ ਮੈਂ ਖੁੰਡੇ ਤੂੰ ਸਾਈਡ ਤੇ ਰੱਖ, ਖੁੰਡਾ ਮੈਂ ਫੜਦਾ ਇਹਨੂੰ।
ਸਿਰ ਤੇ ਨਾ ਮਾਰੀ, ਮਰ ਗਿਆ ਕਾਤਲ
ਨਹੀਂ ਨਹੀਂ, ਸਿਰ
ਚੰਗਾ ਬਈ, ਜਾਓ ਬਈ।
ਪਹਿਲਾਂ। ਉਹ ਜਾਨੇ ਜਰਦਾ ਜੋਦਾ ਲਾ ਲਾ ਮੈਂ।
ਹਾਂ, ਜਾਨੇ ਜਾਨੇ, ਖੜ ਜਾ, ਤੇਰੀ
ਅੱਛਾ, ਜਾਤਾ ਲੋ।
ਜਾਂਦਾ।
ਕਰਦੇ ਆ ਤੇਰੀ ਖੁੰਡਾ ਰੱਖ। ਹਾਂ, ਫੜ ਭੈਣ।
ਆ ਫੜ ਫੜ।
ਨਾ ਯਾਰ, ਐਂ ਕਿਉਂ ਪਈ ਜਾਂਦੇ ਹੋ ਯਾਰ?
ਮਾ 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 ਮਾ
ਐਂ ਕਿਉਂ ਪਈ ਜਾਂਦੇ ਹੋ?
ਪੈਸੇ ਕੱਢ, ਕਹਿ ਪੈਸੇ ਸਾਡੇ।
ਬਸ ਕਰ, ਬਸ ਕਰ।
ਹੈਂ? ਪੈਸੇ?
ਕੱਢ ਪੈਸੇ
ਕਾਹਦੇ ਪੈਸੇ?
ਪੈਸੇ ਕੱਢ ਤੂੰ।
ਕੱਢ।
ਕਿਰਾਇਆ ਲੈਣ ਯਾਰ ਮੈਂ।
ਨਾ ਨਾ, ਕੱਢ।
ਕਿਰਾਇਆ, ਪੈਸੇ ਕੱਢ।
ਉਹ ਭੈਣ ਦੇ ਲੁਟੇਰੇ ਪੈ ਗਏ ਬਾਈ, ਲੁਟੇਰੇ
ਪੈਸੇ ਕੱਢ। ਪੈਸੇ ਕੱਢ ਤੂੰ ਇਹਦੇ ਕੋਲ।
ਬਾਈ, ਲੁਟੇਰੇ ਪੈ ਗਏ
ਇਹ ਬਟੂਆ।
ਲੁੱਟੇ ਮਾਰ।
ਹੱਥ ਫੜ, ਹੱਥ ਫੜ, ਹੱਥ ਫੜ, ਹੱਥ ਫੜ, ਹੱਥ ਫੜ।
ਬਾਈ, ਤਿੰਨ ਜਣੇ ਲੁੱਟਰੀ ਪੈ ਗਏ, ਲੁੱਟਰੀ ਪੈ ਗਏ ਬਾਈ, ਲੁੱਟਰੀ ਬਾਈ, ਓਏ ਛੁਡਾ ਜਾ, ਲੁਟੇਰੇ ਪੈ ਗਏ ਬਾਈ, ਲੁਟੇਰੇ ਪੈ ਗਏ।
ਮੂੰਹ ਤੇ ਲੱਤ ਮਾਰਦਾ।
ਓਏ ਲੁਟੇਰੇ ਪੈ ਗਏ।
ਫੜ ਫੜ। ਛੱਡੀ ਨਾ, ਪੈਸੇ ਨਾ ਛੱਡੀ।
ਇੱਥੇ ਦਾ ਲੁੱਟ ਕੇ ਬਾਈ।
ਪੈਸੇ ਨਾ ਛੱਡੀ।
ਇਹ
ਇੱਧਰ ਰੰਨ ਫੜਦਾ ਹੈ।
60 ਰੁਪਏ।
ਉਹ ਬਾਈ, ਗੱਲੇ ਚ ਪਾਤੇ ਯਾਰ, ਓਏ
ਗੱਲੇ ਚ ਕਾਹਨੂੰ ਪਾਤੇ?
ਪਾਤਾ ਤੂੰ ਪਹਿਲਾਂ ਖੜ।
ਕਿਸ਼ਤੀ ਦੇ ਗੱਲੇ ਚ ਪਾਤੇ।
ਕੱਢ ਕੱਢ।
ਬਾਈ, ਹੱਥ ਤਾਂ ਛੱਡ, ਰੁਪਈਏ ਸਾਰੇ ਲੈ ਗਏ।
ਸਾਰੇ ਨਹੀਂ ਆਵਾਂਗੇ। ਕੱਢ ਕੱਢ, ਬਟੂਆ ਕੱਢ ਲੈ।
ਓਏ ਕੋਈ ਨਾ ਜੇ ਤੁਹਾਡੇ ਕੋਲ ਜ਼ਬਾਨ ਆਪਦੀ।
ਭੱਜ ਲੈ, ਭੱਜ ਲੈ, ਹਟ ਲੈ।
60 ਰੁਪਈਏ ਲੈ ਜਾਓ ਆਪਦੇ ਯਾਰ।
ਭੱਜ ਲੈ, ਇਹਨੂੰ ਭੱਜ ਲੈ।
ਬਾਈ, ਦੂਜੇ ਤਾਂ ਮੋੜ ਜਾਓ ਮੇਰੇ ਯਾਰ।
ਬਾਈ ਬਟੂਆ ਤਾਂ ਮੋੜ ਗਿਆ ਬਾਈ, ਰਾਸ਼ਨ ਕਾਰਡ ਦੀ ਫੋਟੋ। ਬਾਈ ਕੁਛ ਤਾਂ ਮੋੜ ਦਿਓ ਯਾਰ, ਮੇਰਾ ਬਟੂਆ ਸੱਠ ਲੈ ਜਾਓ ਆਪਦੇ। ਉਹ ਭੈਣ ਦੇ ਜਦੋਂ ਕਿਰਾਇਆ ਹੀ ਇੰਨਾ ਬੰਦਾ ਸੀ ਬਾਈ, ਲੁੱਟਿਆ ਗਿਆ। ਭੈਣ ਦੇ ਲੰਨ ਦੇ ਕਿੱਥੇ ਅੱਕ ਲੱਗਿਆ। ਨਾਲੇ ਸਾਰੇ ਟਪਾਇਆ ਤੁਹਾਨੂੰ, ਨਾਲੇ ਲੁਟੇਰੇ ਬਣ ਗਏ। ਕੋਈ ਨਾ, ਯਾਦ ਰੱਖੋ, ਅੜੋਗੇ ਕਦੇ ਵਿੱਚ ਡੋਬੂ ਮੇਰੇ ਸਾਲੇ ਦਾ। ਟਪਾਏਗਾ ਬਾਪ ਸਾਹਿਬ ਜਿਹੜੀ ਸਮਿੱਤਰਾਂ ਨੂੰ। ਪੁੱਛੂ ਮੈਂ ਬੇੜੀ 'ਚ ਹੱਥ ਛੱਡ ਕੇ ਸੰਗਲ ਦੇ। ਮੇਰਾ ਸਾਲਿਆ। ਭੈਣ ਦੇ ਲੱਕੜ ਦੇ ਤਾਂ ਸਾਰੀ ਲੈ ਗਏ ਯਾਰ, ਬਟੂਏ 'ਚ ਤਾਂ ਆਧਾਰ ਕਾਰਡ ਵੀ ਸੀਗਾ, ਨਾ ਤਾਂ ਭੈਣ ਦੇ ਯਾਰ ਦੀ ਡੀਪੂ ਵਾਲੀ ਕਣਕ ਮਿਲਣੀ ਆ ਉਹਦੇ ਬਿਨਾਂ ਯਾਰ। ਚੱਲ ਭੈਣ ਦਾ ਡੰਡਾ ਜਾਵੇ। ਕੋਈ ਨਾ, ਇਹਨਾਂ ਦੀ ਪ੍ਰਚਾਰ ਕਰਦਾ ਮੈਂ ਕਿਹੜੇ ਪਿੰਡ ਦੇ ਸੀ ਯਾਰ, ਉਹਦੀ ਗੁਰਦ ਨਾ ਨਾ। ਫੋਟੋ ਪਾਉ ਨੈੱਟ ਤੇ, ਯਾਦ ਰੱਖਿਓ ਵੀ ਲੁਟੇਰੇ ਆ ਇਹ ਬਈ, ਇਹਨਾਂ ਨੂੰ ਕਿਤੇ ਨਾ ਬੱਸ 'ਚ ਨਾ ਚੜ੍ਹਨ ਦਿਓ ਨਾ ਕਿਤੇ। ਕੋਈ ਨਾ, ਅੜਿਓ ਭੈਣ ਚੋਦਿਓ, ਬੈਠੇ ਕੰਧੇ ਤੇ। ਬਾਹੀਂ ਮਰੋੜ ਗਏ ਯਾਰ। ਖੜ ਜਾਓ, ਖੜ ਜਾਓ, ਖੜੇ ਰਹੋ ਮੇਰੇ ਸਾਲੇ ਜੋ ਦੇਣਾ ਛੱਡੂ ਮੈਂ, ਜਾਇਓ ਨਾ ਕਿਤੇ। ਐ ਚੋਦ ਦੇ ਬਜ਼ੁਰਗ ਨਾਲ ਧੋਖਾ ਕਰ ਦੋ ਮੇਰੇ ਸਾਲੇ ਜੋ, ਖੜ ਜਾਓ, ਤੁਹਾਨੂੰ ਮੈਂ ਦਿੰਦਾ ਪਤਾ ਓਏ। ਉਹ ਭੈਣ ਦਾ ਯਾਰੋ ਦਮ ਪੱਟਿਆ ਗਿਆ। ਖੜ ਤਾਂ ਜਾ ਮੇਰੇ ਸਾਲੇ, ਉਹ ਬਟੂਆ ਸੁੱਟ ਗਏ ਬਈ। ਉਹ ਭੈਣ ਦੇ ਯਾਰ ਰੁਪਈਏ ਹੀ ਲੈ ਗਏ ਕੱਢ ਕੇ ਸਾਰੇ। ਚੱਲ ਕੋਈ ਨੀ, ਆਧਾਰ ਕਾਰਡ ਤਾਂ ਮੁੜਿਆ ਹੈਗਾ, ਆਧਾਰ ਕਾਰਡ ਤਾਂ। ਬਾਕੀ ਸਮਾਨ ਤਾਂ ਮਿਲਿਆ, ਪੇਮੈਂਟ ਲੈ ਗਏ। ਕੋਈ ਨੀ, ਆਇਓ ਕਦੇ ਚੱਕਰ, ਤੁਹਾਨੂੰ ਦੇਖੂਗਾ ਦੋ ਹੱਥ। ਖੜ ਜਾਓ, ਤੁਹਾਡੀ ਮਾਂ ਨੂੰ ਬਣਾ ਲਿਆ ਤੁਹਾਡੀ ਨੂੰ। ਖੜੇ ਰਹੋ ਮਾੜਾ ਜਿਹਾ।
No, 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 no.